ਦੋਸਤੋ, ਆਹ ਦੇਖੋ ਕੀ ਹਾਲ ਹੋ ਗਿਆ ਹੜ੍ਹ ਦੇ ਪਾਣੀ ਦੇ ਨਾਲ ਘਰ ਦਾ। ਮੋਟਰਸਾਈਕਲ ਤੱਕ ਡੁੱਬੇ ਪਏ ਆ। ਦੇਖੋ ਤੁਸੀਂ ਦੋਸਤੋ, ਲੱਕ ਲੱਕ ਤੋਂ ਵੀ ਉੱਪਰ ਪਾਣੀ ਆਇਆ ਹੋਇਆ। ਕਈ ਏਰੀਏ ਐਸੇ ਨੇ ਜਿੱਥੇ ਕਿ ਗਲ ਗਲ ਤੱਕ ਵੀ ਪਾਣੀ ਆਇਆ ਪਿਆ। ਡੋਬਣ ਵਾਲਾ ਪਾਣੀ ਹੈ, ਡੋਬੂ ਪਾਣੀ ਹੈ। ਦੇਖੋ ਦੋਸਤੋ, ਤੁਸੀਂ ਆਹ ਦੇਖੋ ਕਿਵੇਂ ਜਿਹੜਾ ਸਮਾਨ ਘਰ ਦੇ ਵਿੱਚ ਆਪਾਂ ਪਿਆਰ ਨਾਲ ਬਣਾਇਆ ਹੁੰਦਾ ਹੈ, ਮਿਹਨਤ ਦੀਆਂ ਕਮਾਈਆਂ ਨਾਲ ਖਰੀਦਿਆ ਹੁੰਦਾ ਹੈ। ਦੇਖੋ ਦੋਸਤੋ, ਫਰਿੱਜ, ਬੈੱਡ, ਗੱਦੇ ਤੇ ਅਲਮਾਰੀਆਂ ਤੇ ਹੋਰ ਪਤਾ ਨਹੀਂ ਕੀ ਕੀ ਕੁਛ ਦੋਸਤੋ ਪਾਣੀ ਦੇ ਵਿੱਚ ਡੁੱਬਿਆ ਹੋਇਆ। ਪਾਣੀ ਦੇ ਨਾਲ ਬੁਰਾ ਹਾਲ ਆ। ਦੇਖੋ ਦੋਸਤੋ, ਬਿਜਲੀ ਵਾਲਾ ਪੱਖਾ, ਹੋਰ ਵੀ ਦੋਸਤੋ ਉਹ ਐਕਟਿਵਾ ਖੜੀ ਹੈ ਅੱਗੇ। ਤਾਂ ਆਹ ਦੇਖੋ ਲੌਬੀ ਏਰੀਆ ਜਿੱਥੇ ਹਨਾ, ਆਹ ਦੇਖੋ ਆਪਣੇ ਘਰ ਦੇ ਵਿੱਚ ਕਿਤੇ ਫਰਸ਼ ਤੇ ਗਲਾਸ ਪਾਣੀ ਦਾ ਡੁੱਲ ਜਾਣਾ ਤੇ ਲਾਲਾ ਲਾਲਾ ਹੋ ਜਾਂਦੀ ਹੈ ਵੀ ਪਾਣੀ ਡੁੱਲ ਗਿਆ, ਇਹ ਪੋਚਾ ਮਾਰੋ, ਇਹ ਤੇ ਸਾਫ਼ ਕਰੋ। ਪਰ ਦੇਖੋ ਆਣ ਕੁਦਰਤ ਦੇ ਅੱਗੇ ਦੋਸਤੋ ਕਿਹਦਾ ਜ਼ੋਰ ਚੱਲਦਾ। ਦੇਖੋ ਤੁਸੀਂ ਕੀ ਹਾਲ ਹੋਇਆ ਪਿਆ, ਬਹੁਤ ਹੀ ਜ਼ਿਆਦਾ ਤਰਸਯੋਗ ਹਾਲਾਤ ਬਣੇ ਪਏ ਨੇ। ਰਸੋਈ ਦੇਖ ਲਓ ਦੋਸਤੋ ਤੁਸੀਂ, ਕੀ ਹਾਲ ਹੋਇਆ ਪਿਆ ਰਸੋਈ ਦਾ। ਰਸੋਈ ਦੇ ਵਿੱਚ ਇਹ ਉਹੀ ਰਸੋਈ ਜਿੱਥੇ ਖੜ ਕੇ ਸਾਰੇ ਪਰਿਵਾਰ ਦਾ ਖਾਣਾ ਬਣਦਾ ਹੈ। ਹੋਰ ਤੁਸੀਂ ਵੀਡੀਓ ਦੇਖ ਸਕਦੇ ਹੋ ਕਿ ਕਿਵੇਂ ਇੱਕ ਪਾਣੀ ਸਪੀਡ ਦੇ ਨਾਲ ਦੇਖੋ ਰੁੱਖ ਨੂੰ ਵੀ ਥੱਲਿਓਂ ਦੀ ਖਿੱਚ ਕੇ ਲੈ ਗਿਆ। ਪਾਣੀ ਦੀ ਸਪੀਡ ਕਿੰਨੀ ਹੋਊਗੀ, ਜਿਹੜਾ ਇਹਦੇ ਅੱਗੇ ਆਊਗਾ ਉਹ ਦੱਸੋ ਤੁਸੀਂ ਕਿਵੇਂ ਬਚੂਗਾ। ਦੇਖੋ ਕੁਆਂਟਲਾਂ ਕੁਆਂਟਲਾਂ ਭਾਰੀਆਂ ਗੱਡੀਆਂ ਵੀ ਪਾਣੀ ਦੇ ਵਿੱਚ ਐ ਰੁੜਦੀਆਂ ਨੇ ਜਿਵੇਂ ਪਾਣੀ ਦੇ ਉੱਤੇ ਕੋਈ ਰੁੱਖ ਦਾ ਪੱਤਾ ਤੈਰਦਾ ਹੋਵੇ। ਦੇਖੋ ਦੋਸਤੋ ਤੁਸੀਂ ਆਹ ਉੱਪਰੋਂ ਚੁਬਾਰੇ ਤੋਂ ਵੀਡੀਓ ਬਣਾਈ ਹੋਈ ਹੈ। ਦੇਖੋ ਕਿਵੇਂ ਗੱਡੀ ਪਾਣੀ ਦੇ ਵਿੱਚ ਰੁੜੀ ਜਾਂਦੀ ਹੈ। ਪਾਣੀ ਕਿੰਨੀ ਜਾਨ ਦੇ ਨਾਲ ਦੋਸਤੋ ਧੱਕ ਕੇ ਲਿਜਾ ਰਿਹਾ ਤੇ ਪਾਣੀ ਦੀ ਤੁਸੀਂ ਉਚਾਈ ਦੇਖੋ, ਪਾਣੀ ਦਾ ਲੈਵਲ ਦੇਖੋ ਦੋਸਤੋ, ਕਹਿ ਲਓ ਕਿ ਚੁਗਾਠਾਂ ਤੱਕ ਪਾਣੀ ਆਇਆ ਕਿ ਪੌਣੇ ਪੌਣੇ ਘਰ ਡੁੱਬੇ ਪਏ ਆ। ਹੇ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਮਿਹਰ ਕਰੋ। ਦੋਸਤੋ, ਜੇਕਰ ਤੁਸੀਂ ਵੀਡੀਓ ਦੇਖ ਰਹੇ ਹੋ ਤੇ ਜੇਕਰ ਤੁਹਾਡਾ ਘਰ ਸੇਫ ਹੈ, ਹਜੇ ਉੱਥੇ ਪਾਣੀ ਨਹੀਂ ਆਇਆ ਤਾਂ ਆਵੇ ਵੀ ਨਾ, ਦੁਆ ਕਰੋ। ਅਤੇ ਆਓ ਆਪਾਂ ਹੜ੍ਹ ਪੀੜਤ ਲੋਕਾਂ ਲਈ ਦੁਆ ਕਰੀਏ, ਕਮੈਂਟਾਂ 'ਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਵਾਈਏ ਤੇ ਕਮੈਂਟਾਂ 'ਚ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ ਭਲਾ ਕਰ, ਖਵਾਜਾ ਸਾਹਿਬ ਜੀ ਮਿਹਰ ਕਰੋ, ਅਕਾਲ ਪੁਰਖ ਵਾਹਿਗੁਰੂ ਮਿਹਰ ਕਰ, ਅੱਲਾ ਮਿਹਰ ਕਰ, ਰਾਮ ਜੀ ਮਿਹਰ ਕਰੋ। ਤਾਂ ਦੋਸਤੋ, ਬਹੁਤ ਹੀ ਜ਼ਿਆਦਾ ਮਾਰ ਪਈ ਹੈ ਪੰਜਾਬ ਨੂੰ ਪਾਣੀਆਂ ਦੀ। ਪੰਜਾਬ ਨੂੰ ਜਦੋਂ ਵੀ ਪਾਣੀ ਮਿਲਿਆ, ਬੇਲੋੜਾ ਪਾਣੀ ਮਿਲਿਆ, ਬੇਟੈਮਾ ਪਾਣੀ ਮਿਲਿਆ। ਪਰ ਕੋਈ ਗੱਲ ਨਹੀਂ, ਜੇ ਮੁਸੀਬਤ ਪਈ ਹੈ ਤਾਂ ਫਿਰ ਡਟ ਕੇ ਸਾਹਮਣਾ ਵੀ ਕਰਾਂਗੇ। ਬਹੁਤ ਬਹੁਤ ਧੰਨਵਾਦ।